ਤੁਹਾਨੂੰ ਇੱਕ ਹੋਰ ਵੱਡੀ ਖਬਰ ਸੁਣਾਉਣੇ ਆ। ਆਖਰ ਤਾਂ ਜਿਹੜੀ ਖਾਕੀ ਆ, ਉਹਦੇ ਉੱਪਰ ਰੋਜ਼ ਕੋਈ ਨਾ ਕੋਈ ਦਾਗ ਲੱਗਦਾ ਰਹਿੰਦਾ ਗਾ। ਪਤਾ ਨਹੀਂ ਇਹ ਬੀਤੇ ਜਿਹੜਾ ਸਮਾਂ ਲੰਘ ਚੁੱਕਿਆ ਗਾ, ਉਹਦੇ ਉੱਤੋਂ ਵੀ ਸਬਕ ਨਹੀਂ ਲੈ ਰਹੇ। ਕਰਨਲ ਪਰਿਵਾਰ ਦੇ ਵਿੱਚ ਜੋ ਘਟਨਾਕ੍ਰਮ ਹੋਇਆ ਗਾ, ਚਾਰ ਇੰਸਪੈਕਟਰ ਨੇ ਜਿਹੜੇ ਤੇ ਨਾਲ ਦੋ ਹੋਰ ਮੁਲਾਜ਼ਮ, ਛੇ ਤੋਂ ਲੈ ਕੇ ਜਿਹੜਾ ਹੋਰ ਗਿਣਤੀ ਵੱਧ ਸਕਦੀ ਆ। ਤੇ ਜਿਹੜੇ ਬਾਅਦ ਦੇ ਵਿੱਚ ਮਿੰਨਤਾਂ ਕਰਦੇ ਆ, ਤਰਲੇ ਕਰਦੇ ਆ, ਤੇ ਜਿਹੜਾ ਕਿ ਹੁਣ ਉਹਨਾਂ ਨੂੰ ਨੌਕਰੀ ਤੋਂ ਵੀ ਹੱਥ ਧੋਣੇ ਪੈਣਗੇ। ਪਰ ਇੱਕ ਨਵਾਂ ਮਾਮਲਾ ਤੁਹਾਨੂੰ ਦੱਸਦੇ ਆ ਕਿ ਹੋਰ ਸਾਹਮਣੇ ਆ ਗਿਆ। ਕਮਾਲ ਆ, ਐਡੀ ਗੁੰਡਾਗਰਦੀ ਤਾਂ ਹੱਦ ਮੁੱਕ ਚੱਲੀ ਆ ਪੁਲਿਸ ਵਾਲਿਆਂ ਦੀ। ਇਹ ਤਾਂ ਕਾਨੂੰਨ ਨੂੰ ਜਿਹੜੀਆਂ ਕਹਿੰਦੇ ਹੁੰਦੇ ਨੇ, ਇਹ ਕਾਨੂੰਨ ਦੀ ਅਸੀਂ ਵਰਦੀ ਪਹਿਨਦੇ ਆ ਜੀ, ਸਹੁੰ ਵੀ ਖਾਂਦੇ ਆ ਇਹ ਜਿਹੜਾ ਕਾਨੂੰਨ ਦੇ ਰਾਖੇ, ਕਾਨੂੰਨ ਦੇ ਰਾਖੇ ਖੁਦ ਹੀ ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਉਡਾਉਂਦੇ ਆ ਇਹ। ਜਾਣੀ ਕਿ ਇਹਨਾਂ ਦਾ ਹੰਕਾਰ ਪਤਾ ਨਹੀਂ ਕਿਹੜੀ ਗੱਲ ਤੋਂ ਇੰਨਾ ਵਧਿਆ ਹੋਇਆ ਗਾ, ਜਾਂ ਫਿਰ ਆਪਾਂ ਸਿੱਧਾ ਇਹ ਕਹਿ ਲਈਏ ਕਿ ਸਰਕਾਰ ਵੱਲੋਂ ਹੀ ਜਿਹੜੀ ਇੰਨੀ ਖੁੱਲ੍ਹ ਦੇ ਦਿੱਤੀ ਆ। ਜਿਹੜਾ ਮਾਮਲਾ ਹੈਗਾ ਬਹੁਤ ਵੱਡਾ ਹੈਗਾ, ਤੁਹਾਨੂੰ ਮੈਂ ਜਿਹੜਾ ਦੱਸਣ ਲੱਗਿਆ ਗਾ, ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ। ਠੀਕ ਆ ਕਿ ਭਾਈ ਜਿਹੜਾ ਕਿ ਆਮ ਗਰੀਬ ਘਰਾਂ ਦੇ ਜਿਹੜਾ ਪੁੱਤਾਂ ਨੂੰ ਚੱਕ ਚੱਕ ਕੇ ਮਾਰਦੇ ਆ, ਉਹ ਤਾਂ ਮਾਰੇ ਹੀ ਜਾਂਦੇ ਆ। ਹੁਣ ਤਾਂ ਅਦਾਲਤਾਂ ਤੱਕ ਪਹੁੰਚ ਗਏ, ਅਦਾਲਤਾਂ ਦੇ ਅੰਦਰ ਵੀ ਬੰਦੇ ਕੁੱਟਣ ਲੱਗ ਪਏ, ਉਹ ਵੀ ਜਿਹੜੇ ਜੱਜ ਸਾਹਿਬ ਦੇ ਰੀਡਰ ਜਾਂ ਚੌਂਕੀਦਾਰ ਜਾਂ ਕੋਈ ਮੁਲਾਜ਼ਮ ਹੋਰ ਹੋਵੇ। ਘਟਨਾ ਮੋਹਾਲੀ ਦੀ ਤੁਹਾਨੂੰ ਦੱਸਦੇ ਆ, 6 ਜੁਲਾਈ ਦੀ ਜਿਹੜੀ ਘਟਨਾ ਗੀ, ਜਿਹੜੀ ਇਹ ਨਿਕਲ ਕੇ ਹੁਣ ਬਾਹਰ ਆ ਰਹੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਿਕਰਮਜੀਤ ਸਿੰਘ ਮਜੀਠੀਆ ਫੜਿਆ ਹੋਇਆ ਹੈਗਾ ਨਾਭਾ ਜੇਲ੍ਹ ਦੇ ਵਿੱਚ ਆ, ਤੇ ਜਦੋਂ ਉਹਨਾਂ ਨੂੰ ਮੋਹਾਲੀ ਕੋਰਟ ਦੇ ਵਿੱਚ ਲੈ ਕੇ ਲਿਆਂਦਾ ਗਿਆ, ਤਾਂ ਉਸ ਸਮੇਂ ਜਿਹੜਾ ਉੱਥੇ ਇੱਕ ਚੌਕੀਦਾਰ ਦੀ ਜਿਹੜੀ ਅੰਦਰ ਡਿਊਟੀ ਹੁੰਦੀ ਆ, ਜਾਂ ਆਪਾਂ ਕਹਿ ਲਈਏ ਕਿ ਕਰਮਚਾਰੀ ਬਲਜੀਤ ਸਿੰਘ, ਤੇ ਉਹ ਦਰਵਾਜ਼ੇ ਤੇ ਖੜ੍ਹਾ ਹੁੰਦਾ, ਉਹਦੀ ਅੰਦਰ ਲੰਘਾਉਣ ਦੀ ਡਿਊਟੀ ਹੁੰਦੀ ਹੈ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਕਿਵੇਂ ਅੰਦਰ ਲੰਘਾਉਣਾ ਗਾ। ਕਈ ਵਾਰੀ ਬੰਦੇ ਇਕੱਠੇ ਹੀ ਅੰਦਰ ਵੜ ਜਾਂਦੇ ਆ, ਕਈ ਵਾਰੀ ਪਤਾ ਵੀ ਨਹੀਂ ਲੱਗਦਾ। ਜ਼ਰੂਰੀ ਹਦਾਇਤਾਂ ਹੁੰਦੀਆਂ ਨੇ ਜੱਜ ਸਾਹਿਬ ਦੀਆਂ ਤੇ ਸਰਕਾਰ ਦੀਆਂ ਵੀ। ਪਰ ਉੱਥੇ ਇੱਕ ਗੁੰਡਾਗਰਦੀ ਹੋਰ ਨੰਗਾ ਨਾਚ ਸਾਹਮਣੇ ਆਇਆ ਗਾ ਇੰਸਪੈਕਟਰ ਦਾ, ਜਿਹੜਾ ਇੰਸਪੈਕਟਰ ਦਾ ਨਾਮ ਆ ਜਸਨਪ੍ਰੀਤ ਸਿੰਘ, ਜਿਹੜਾ ਸਰਹਾਣੇ ਥਾਣੇ ਦੇ ਵਿੱਚ ਤਾਇਨਾਤ ਆ। ਮਜੀਠੀਏ ਨੂੰ ਲੈ ਕੇ ਆਇਆ ਉੱਥੇ, ਤੇ ਅੰਦਰ ਜਦੋਂ ਬਾਹਰ ਵੜਦਾ ਤੇ ਜਿਹੜਾ ਉਸ ਟਾਈਮ ਤੇ ਕਰਮਚਾਰੀ ਸੀ ਜਿਹੜਾ ਅਦਾਲਤ ਦਾ, ਤੇ ਉਹਨੇ ਜਿਹੜਾ ਬਾਹਰ ਜਿਹੜਾ ਖੋਲ੍ਹਣਾ ਸੀ, ਉਹਨੇ ਮਾੜਾ ਮੋਟਾ ਕਹਿਤਾ ਹੋਊਗਾ ਵੀ ਅੱਜ ਖੜ੍ਹ ਜਾਓ, ਪਰ ਧੱਕੇ ਦੇ ਨਾਲ ਠੇਡੇ ਮਾਰ ਮਾਰ ਕੇ ਜਿਹੜਾ ਉਸ ਬਲਜੀਤ ਸਿੰਘ ਦੇ ਜਿਹੜੀਆਂ ਇਹੋ ਜਿਹੀਆਂ ਸੱਟਾਂ ਮਾਰੀਆਂ ਤੇ ਬਲਜੀਤ ਸਿੰਘ ਨੂੰ ਜਿਹੜਾ ਅੰਦਰ ਹੀ ਕੁੱਟਿਆ ਅਦਾਲਤ ਦੇ ਅੰਦਰ। ਇਹ ਤੁਸੀਂ ਸੋਚ ਸਕਦੇ ਵੀ ਇਹ ਹੋ ਸਕਦਾ ਗਾ? ਇਹ ਮੈਂ ਨਹੀਂ ਕਹਿ ਰਿਹਾ, ਇਹ ਜੱਜ ਸਾਹਿਬ ਦਾ ਰੀਡਰ ਆ, ਪਵਨ ਕੁਮਾਰ ਆ ਜਿਹੜਾ ਰੀਡਰ ਆ, ਉਹਨਾਂ ਵੱਲੋਂ ਜਿਹੜਾ ਉੱਥੇ ਕੰਪਲੇਂਟ ਲਿਖਾਈ ਗਈ ਆ। SSP ਜਿਹੜਾ ਮੋਹਾਲੀ ਨੂੰ ਜਿਹੜਾ ਦੱਸਿਆ ਗਿਆ ਕਿ ਫਲਾਨਾ ਜਿਹੜਾ ਥਾਣੇਦਾਰ ਆ ਜਸਨਪ੍ਰੀਤ ਸਿੰਘ, ਉਹਨੇ ਸਾਡਾ ਹੀ ਕਰਮਚਾਰੀ ਇੱਕ ਜਿਹੜਾ ਕੁੱਟ ਦਿੱਤਾ ਗਾ, ਉਹ ਤੇ FIR ਜਿਹੜੀ ਦਰਜ ਕੀਤੀ ਜਾਵੇ। ਅਨੀਸ ਗੌਲ ਦੀ ਜਿਹੜੀ ਅਦਾਲਤ ਆ, ਅਨੀਸ ਗੌਲ ਜਿਹੜਾ ਜੱਜ ਸਾਹਿਬ ਨੇ, ਉਹਨਾਂ ਦੇ ਅਦਾਲਤ ਦੇ ਅੰਦਰ ਵੜ ਕੇ ਜਿਹੜਾ ਜਸਨਪ੍ਰੀਤ ਸਿੰਘ ਨੇ ਜਿਹੜਾ ਬਲਜੀਤ ਸਿੰਘ ਕਰਮਚਾਰੀ ਆ, ਬੁਰੀਤਰਾਂ ਕੁੱਟਿਆ ਗਿਆ। ਪਵਨ ਕੁਮਾਰ ਆ ਜਿਹੜਾ ਰੀਡਰ ਆ, ਉਹਨਾਂ ਵੱਲੋਂ ਤੇ ਜਿਹੜਾ ਜੱਜ ਸਾਹਿਬ ਵੱਲੋਂ ਜਿਹੜਾ ਮੋਹਾਲੀ ਦੇ ਜਿਹੜਾ SSP ਆ, ਉਹਨੂੰ ਫੋਨ ਲਾ ਕੇ ਕਿਹਾ ਗਿਆ ਕਿ ਜਿਹੜਾ ਤੁਹਾਡਾ ਜਸਨਪ੍ਰੀਤ ਸਿੰਘ ਸਰਹਾਣਾ ਜਿਹੜਾ ਥਾਣਾ ਲੱਗਦਾ ਗਾ, ਉਹਦੇ ਵਿੱਚ ਤਾਇਨਾਤ ਆ SHO, ਉਹਦੇ ਉੱਪਰ ਤੁਰੰਤ ਜਿਹੜੀ ਕਾਰਵਾਈ ਕੀਤੀ ਜਾਵੇ। ਜਿਹੜੀ ਅੱਜ ਕਾਰਵਾਈ ਜਿਹੜੀ 31 ਜੁਲਾਈ ਨੂੰ ਜਿਹੜੀ ਸੌਂਪੀ ਜਾਏਗੀ ਅਦਾਲਤ ਦੇ ਵਿੱਚ ਕਿ ਕੀ ਕੀ ਉਹਦੇ ਉੱਪਰ ਜਿਹੜੀਆਂ ਧਾਰਾਵਾਂ ਲਾਈਆਂ ਨੇ। ਬੇਸ਼ੱਕ ਜੱਜ ਸਾਹਿਬ ਨੇ ਪਹਿਲਾਂ ਹੀ ਜਿਹੜਾ ਇਹਦਾ ਕਲੀਅਰ ਕਰ ਦਿੱਤਾ ਗਾ ਕਿ ਇਸ ਇੰਸਪੈਕਟਰ ਉੱਪਰ 175(3), 175(4 ਤੇ ਨਾਲ ਹੀ BNSS ਤਹਿਤ ਜਿਹੜੀਆਂ ਧਾਰਾਵਾਂ ਨੇ ਜਿਹੜੀਆਂ, ਉਹ ਵੀ ਜਿਹੜੀਆਂ ਲਾਈਆਂ ਜਾਣ। 115(2), 132, 221 ਦੇ ਤਹਿਤ ਜਿਹੜਾ ਮਾਮਲਾ ਹੁਣ ਜਿਹੜਾ ਦਰਜ ਕਰ ਲਿਆ ਹੈਗਾ ਤੇ ਹੁਣ ਇਸ ਇੰਸਪੈਕਟਰ ਨੂੰ, ਹੁਣ ਇਸ SHO ਨੂੰ, ਜਿਹੜਾ ਜਸਨਪ੍ਰੀਤ ਸਿੰਘ ਆ, ਹੁਣ ਇਹਨੂੰ ਜੇਲ੍ਹ ਦੀ ਰੋਟੀਆਂ ਖਾਣੀਆਂ ਪੈਣਗੀਆਂ ਛੋਟੀ ਜਿਹੀ ਗੱਲ ਤੋਂ। ਕਿਹਨੇ ਇਹਨੂੰ ਆਰਡਰ ਦਿੱਤਾ ਕਿ ਭਾਈ ਤੂੰ ਫਲਾਨਾ ਬੰਦਾ ਉੱਥੇ ਜਾ ਕੇ ਕੁੱਟ ਦੇ ਅਦਾਲਤ ਦੇ ਵਿੱਚ? ਕਿਹਦੇ ਇਸ਼ਾਰਿਆਂ ਤੇ ਐਡੀ ਵੱਡੀ ਗੁੰਡਾਗਰਦੀ ਆ? ਆਪਾਂ ਕਹਿੰਦੇ ਕਿ ਨਵੇਂ ਮੁੰਡੇ ਸਿਆਣੇ ਆ, ਨਵਾਂ ਮੁੰਡਾ ਗਾ ਜਸਨਪ੍ਰੀਤ ਸਿੰਘ, ਛੋਟੀ ਜਿਹੀ ਉਮਰ ਦਾ ਮੁੰਡਾ ਗਾ, ਜਿਹਨੇ ਐਡੀ ਵੱਡੀ ਗੁੰਡਾਗਰਦੀ ਕੀਤੀ ਆ ਅਦਾਲਤ ਦੇ ਵਿੱਚ ਜਾ ਕੇ। ਜੇਕਰ ਜੱਜ ਸਾਹਿਬ ਦਾ ਜਿਹੜਾ ਸਰਕਾਰੀ ਕਰਮਚਾਰੀ ਆ, ਉਹ ਨਹੀਂ ਬਖਸ਼ਿਆ ਜਾਂਦਾ ਤੇ ਉਹਨੂੰ ਉੱਥੇ ਅਦਾਲਤ ਦੇ ਵਿੱਚ ਕੁੱਟਿਆ ਜਾਂਦਾ, ਤੇ ਆਮ ਬੰਦੇ ਕਿੱਥੇ ਸੇਫ ਆ ਭਾਈ, ਇਹ ਦੱਸ ਦਿਓ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਐਡਾ ਗੁੰਡਾ ਰਾਜ ਪੁਲਿਸ ਦਾ ਜਿਹੜਾ ਚੜ੍ਹ ਚੁੱਕਿਆ ਹੈਗਾ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਕਿਤੇ ਬਠਿੰਡੇ 'ਚ ਨਰਿੰਦਰਦੀਪ ਦੇ ਕਰੰਟ ਲਾ ਲਾ ਕੇ ਜਿਹੜਾ ਉਹਨੂੰ ਮਾਰ ਦਿੱਤਾ ਜਾਂਦਾ ਗਾ, ਕਿਤੇ ਫਲਾਨੇ ਥਾਂ ਮੁੰਡਾ ਚੱਕ ਕੇ ਉਹਨੂੰ ਮਾਰਤਾ, ਕਿਤੇ ਧਮਕ ਥਾਂ ਚੱਕ ਕੇ ਮੁੰਡਾ ਉਹਨੂੰ ਮਾਰਤਾ, ਕਿਤੇ ਕਰਨਲ ਪਰਿਵਾਰ ਨੂੰ ਕਿਸ ਤਰ੍ਹਾਂ ਜਲੀਲ ਕੀਤਾ। ਤੇ ਅੱਜ ਉਹੀ ਜਿਹੜਾ ਇੰਸਪੈਕਟਰ ਨੇ ਜਿਹੜਾ ਅੱਜ ਜਿਹੜੇ ਰੋ ਰਹੇ ਨੇ, ਕੁਰਲਾ ਰਹੇ ਨੇ, ਤੇ ਪਤਾ ਨਹੀਂ ਇਹਨਾਂ ਦੇ ਕਿਹੜਾ ਹੰਕਾਰ ਵੜਿਆ ਗਾ ਇਹਨਾਂ ਦੇ ਅੰਦਰ, ਕਿਹੜਾ ਇਹਨਾਂ ਦੇ ਗਰੂਰ ਵੜਿਆ ਗਾ, ਕਾਹਦੀ ਇਹ ਹੰਕਾਰ ਹੀ ਆ। ਹੰਕਾਰ ਕਾਹਦਾ ਹੈਗਾ ਕਿ ਸਾਡੇ ਸਟਾਰ ਲੱਗ ਗਏ, ਸਾਡੇ ਖਾਕੀ ਵਰਦੀ ਪੈ ਗਈ, ਕਿ ਸਾਨੂੰ ਜਿਹੜਾ ਚਾਰ ਛਿੱਲੜ ਆਉਣ ਲੱਗੇ, ਸਰਕਾਰ ਸਾਨੂੰ ਦੇਣ ਲੱਗ ਗਈ। ਇਹਦਾ ਮਤਲਬ ਇਹ ਆ ਕਿ ਤੁਹਾਡੇ ਵਰਦੀ ਪੈ ਗਈ, ਤੁਹਾਡੇ ਸਟਾਰ ਲੱਗ ਗਏ, ਤੁਹਾਨੂੰ ਰੁਪਈਏ ਵਧੀਆ ਆਉਂਦੇ ਆ ਸਰਕਾਰ ਵੱਲੋਂ, ਤੇ ਇਹਦਾ ਮਤਲਬ ਆ ਵੀ ਤੁਸੀਂ ਹੁਣ ਪੂਰੀ ਖੁੱਲ੍ਹ ਕੇ ਗੁੰਡਾਗਰਦੀ ਕਰੋ, ਕਿਉਂਕਿ ਤੁਹਾਡੇ ਵਰਦੀ ਪੈ ਗਈ ਕਿ ਇਸ ਵਰਦੀ ਦੇ ਉੱਪਰ ਹੁਣ ਕੋਈ ਤੁਹਾਨੂੰ ਟੱਚ ਨਹੀਂ ਕਰ ਸਕਦਾ, ਤੁਸੀਂ ਜਿਸ ਨੂੰ ਮਰਜ਼ੀ ਮਾਰ ਸਕਦੇ ਹੋ।
ਇਹ ਗੁੰਡਾਗਰਦੀ ਪੁਲਿਸ ਦੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇਹ ਅੱਜ ਤੋਂ ਨਹੀਂ, ਇਹ 84 ਤੋਂ ਜਿਹੜੀ ਸ਼ੁਰੂ ਹੋਈ ਆ। ਵੈਸੇ ਤਾਂ 1978 ਤੋਂ ਹੋਈ ਆ, 1978 ਤੋਂ ਲੈ ਕੇ ਜਿਹੜੀ ਅੱਜ ਤੱਕ ਬਰਕਰਾਰ ਆ। ਕਿਤੇ ਬਰਗਾੜੀ ਵਿੱਚ ਮੁੰਡੇ ਮਾਰ ਦਿੱਤੇ ਜਾਂਦੇ ਆ, ਕਿਤੇ ਗੁਰਦਾਸਪੁਰ ਦੇ ਵਿੱਚ ਆ ਜਿਹੜਾ ਚੜ੍ਹਦੀ ਉਮਰ ਦਾ ਨੌਜਵਾਨ ਆ ਜਿਹੜਾ, ਤੇ ਉਹਨੂੰ ਮਾਰ ਦਿੱਤਾ ਜਾਂਦਾ ਗਾ, ਕਦੇ ਕਿੱਥੇ ਮਾਰ ਦਿੱਤਾ ਜਾਂਦਾ, ਗੋਲੀਆਂ ਦੇ ਨਾਲ ਭੁੰਨਿਆ ਜਾਂਦਾ। ਕਿਤੇ ਆਪਾਂ ਦੇਖਦੇ ਹਾਂ ਕਿ ਅੱਜ ਫਲਾਨੇ ਨੂੰ ਜੀ ਇਹਨਾਂ ਨੇ ਕੁੱਟ ਲਿਆ, ਕਿਤੇ ਆਪਾਂ ਦੇਖਦੇ ਹਾਂ ਥਾਣੇਦਾਰ ਵੇਖਦੇ ਆ ਕਿਸੇ ਔਰਤ ਨੂੰ ਜਿਹੜਾ ਲੱਪੜਾਂ ਦੇ ਨਾਲ ਸੜਕ ਤੇ ਕੁੱਟ ਰਿਹਾ ਹੁੰਦਾ ਗਾ, ਉਹਨਾਂ ਦੇ ਧਾਰਮਿਕ ਜਿਹੜੇ ਕਕਾਰ ਪਾਇਆ ਉਹਦੀ ਬੇਇੱਜ਼ਤੀ ਕਰ ਰਿਹਾ ਹੁੰਦਾ। ਕਿਤੇ ਕਿਸੇ ਬਜ਼ੁਰਗ ਦੀ ਪੱਗ ਲਾਹੀ ਹੁੰਦੀ ਹੈ, ਕਿਤੇ ਕਿਸੇ ਬਜ਼ੁਰਗ ਦੀ ਪੱਗ, ਕਿਤੇ ਕਿਸੇ ਨੌਜਵਾਨ ਦੀ, ਕਿਤੇ ਸਾਡੀਆਂ ਧੀਆਂ, ਕਿਤੇ ਭੈਣਾਂ ਇੱਥੇ ਪੰਜਾਬ ਵਿੱਚ ਹੀ ਸੇਫ ਨਹੀਂ। ਦੱਸੋ ਫਿਰ ਹੁਣ ਕਿਹਦੇ ਕੋਲੇ ਸ਼ਿਕਾਇਤ ਲੈ ਕੇ ਜਾਓਗੇ? ਐਡਾ ਗੁੰਡਾਗਰਦੀ, ਲੋਕ ਜਾਂਦੇ ਆ, ਸਰਕਾਰ ਕਹਿੰਦੀ ਆ ਕਿ ਤੁਹਾਡੀ ਰਾਖੀ ਕਰਦੀ ਆ, ਕੌਣ ਕਰਦੀ ਆ? ਪੁਲਿਸ। ਪਰ ਮੈਨੂੰ ਲੱਗਦਾ ਕਿ ਪੁਲਿਸ ਰਾਖੀ ਨਹੀਂ ਕਰਦੀ ਹੁਣ, ਪੁਲਿਸ ਰਾਖੀ ਕਰਨ ਵਾਲਿਆਂ ਦੀ ਬਜਾਏ ਗੁੰਡਾਗਰਦੀ ਕਰਦੀ ਆ। ਕੰਪਲੇਂਟ ਲਿਖਾਉਣ ਵਗ ਜਾਓ ਤੁਸੀਂ, 6-6 ਮਹੀਨੇ ਜਿਹੜਾ ਇਹ ਕਿਸੇ ਦੀ ਸਾਰ ਨਹੀਂ ਸੁਣਦੀ। ਜਿੰਨਾ ਚਿਰ ਬੰਦਾ ਆਪ ਦੇ ਵਿੱਚ ਲੜ ਕੇ ਨਾ ਮਰੇ ਤਾਂ ਫੇਰ ਭੱਜੇ ਆਉਂਦੇ ਆ SSP ਤੱਕ, ਫੇਰ DSP ਤੱਕ ਭੱਜੇ ਆਉਂਦੇ ਆ ਜੀ, ਅਸੀਂ ਫਲਾਨਾ ਫੜ ਲਿਆ, ਅਸੀਂ ਧਮਕਾ ਫੜ ਲਿਆ। ਜੇਕਰ ਇਹ ਕਾਰਵਾਈਆਂ ਤੁਸੀਂ ਪਹਿਲਾਂ ਕਰੋ, ਜੇਕਰ ਉਹਨਾਂ ਬੰਦਿਆਂ ਨੂੰ ਜਿਹੜਾ ਗੁੰਡਾਗਰਦੀ ਕਰਦੇ ਆ, ਉਹਨਾਂ ਨੂੰ ਫੜੋ ਤੁਸੀਂ ਪਹਿਲਾਂ, ਤੇ ਕ੍ਰਾਈਮ ਆ ਜਿਹੜੇ ਪੰਜਾਬ ਵਿੱਚ ਘਟ ਸਕਦੇ ਆ, ਲੜਾਈਆਂ ਪੰਜਾਬ ਵਿੱਚ ਘਟ ਸਕਦੀਆਂ। ਜਿਹੜੀਆਂ ਆਹ ਕਤਲੋ ਗਾਰਤ ਦੀਆਂ ਲੜਾਈਆਂ ਹੋ ਰਹੀਆਂ ਨੇ ਜਾਂ ਗੈਂਗਸਟਰ ਹੋ ਰਹੀ ਆ ਜਾਂ ਜੋ ਵੀ ਮਰਜ਼ੀ ਆ, ਤੁਹਾਨੂੰ ਪਹਿਲਾਂ ਸੂਚਿਤ ਕੀਤਾ ਜਾਂਦਾ ਕਿ ਭਾਈ ਫਲਾਨਾ ਬੰਦਾ ਸਾਨੂੰ ਮਾਰਨਾ ਚਾਹੁੰਦਾ ਹੈਗਾ ਫਲਾਨਾ, ਪਰ ਤੁਹਾਡੇ ਉੱਪਰ ਕੋਈ ਜੂੰ ਨਹੀਂ ਸਰਕਦੀ ਤੁਹਾਡੇ ਕੰਨ ਦੇ ਉੱਪਰ। ਜਦੋਂ ਬੰਦੇ ਨੂੰ ਮਾਰ ਜਾਂਦੇ ਆ, ਫਿਰ ਤੁਸੀਂ ਬੜੇ ਬੜੇ ਬਿਆਨ ਦਿੰਦੇ ਹੋ, ਕਾਨਫਰੰਸਾਂ ਕਰਦੇ ਹੋ, ਫਿਰ ਮੀਡੀਆ ਦੇ ਸਾਹਮਣੇ ਚੌੜੇ ਹੋ ਕੇ ਬਹਿੰਦੇ ਹੋ ਕਿ ਜੀ ਅਸੀਂ ਐਂ ਕਰਤਾ ਜੀ, ਅਸੀਂ ਫਲਾਨੇ ਤੇ ਆਹ ਧਾਰਾ ਲਾਤੀ, ਫਲਾਨੇ ਤੇ ਆਹ ਧਾਰਾ ਲਾਤੀ। ਪਹਿਲਾਂ ਤੁਸੀਂ ਉਡੀਕ ਕਰਦੇ ਹੋ ਕਿ ਕਿਹੜੇ ਬੰਦੇ ਨੂੰ ਮਰ ਜਾਣ ਦੇ, ਅਸੀਂ ਬਾਅਦ ਵਿੱਚ ਜਾਵਾਂਗੇ। ਹੱਦ ਇਹ ਆ, ਪੰਜਾਬ ਆ ਇਹ। ਜੇਕਰ ਪੰਜਾਬ ਦੇ ਉੱਪਰ ਜਿਹੜਾ ਅਜਿਹਾ ਕੁਝ ਜਿਹੜਾ ਰਾਜ ਆ ਇਹ ਪੁਲਿਸ ਦਾ, ਪਹਿਲਾਂ ਵੀ ਇਹ ਰਾਜ ਰਿਹਾ ਤੇ ਅੱਜ ਵੀ ਉਹੀ ਹਾਲ ਆ। ਸਰਕਾਰਾਂ ਬਦਲਦੀਆਂ ਨੇ, ਜਾਂਦੀਆਂ ਨੇ, ਬਦਲ ਜਾਂਦੀਆਂ, ਉਹਨਾਂ ਦੀ ਵੀ ਕੁਰਸੀ ਉਹੀ ਰਹਿੰਦੀ ਆ। ਹੁਣ ਅੱਜ ਲੋਕ ਕਈ ਕਹਿੰਦੇ ਆ ਕਿ ਜੀ ਇਹਨਾਂ ਨਾਲੋਂ ਤਾਂ ਬਾਦਲ ਕੇ ਚੰਗੇ ਸੀ। ਬਾਦਲ ਕੇ ਕਾਹਦੇ ਚੰਗੇ ਸੀ ਭਾਈ? ਮਜੀਠੀਆ ਨੇ ਚਿੱਟਾ ਲਿਆਂਦਾ ਪੰਜਾਬ ਦੇ ਵਿੱਚ, ਅਨੇਕਾਂ ਧੀਆਂ ਪੁੱਤਰ ਮਾਰ ਦਿੱਤੇ। ਬਾਦਲ ਨੇ ਗੁੰਡਾਗਰਦੀ ਸ਼ੁਰੂ ਕੀਤੀ 1978 ਤੋਂ ਲੈ ਕੇ ਅੱਜ ਤੱਕ ਜਿਹੜਾ ਸਿੱਖਾਂ ਦਾ ਘਾਣ ਹੋਈ ਜਾਂਦਾ ਗਾ, ਇਹ ਬਾਦਲ ਦੀ ਬਦੌਲਤ ਹੈ ਇਹ। ਜੇਕਰ ਉਸ ਟਾਈਮ ਨਰਕਧਾਰੀ ਨੂੰ ਰੋਕ ਦਿੰਦਾ ਤਾਂ ਨਾ 1984 ਘਟਨਾ ਵਾਪਰਨੀ ਸੀ ਤੇ ਨਾ ਜਿਹੜੇ ਅੱਜ ਹਾਲਾਤ ਪੈਦਾ ਹੋਏ ਆ, ਨਾ ਇਹ ਵਾਪਰਨੇ ਸੀ, ਜੇ ਚੰਗਾ ਮੁੱਖ ਮੰਤਰੀ ਹੋਵੇ। ਤੇ ਹੁਣ ਮਜੀਠੀਏ ਨੂੰ ਤੇ ਕਹਿੰਦੇ ਪੱਤਰਕਾਰਾਂ ਨੂੰ ਜਿਹੜੀ ਕਵਰੇਜ ਨਹੀਂ ਕਰਨ ਦਿੱਤੀ ਜਾਂਦੀ ਤੇ ਦੂਰੋਂ ਦੂਰੋਂ ਪੁਲਿਸ ਵੱਲੋਂ ਧੱਕੇ ਮਾਰੇ ਜਾਂਦੇ ਆ।
ਕਿ ਜਾਣੀ ਕਿ ਬਹੁਤ ਵੱਡਾ ਕਾਰਗਿਲ ਦੀ ਕੋਈ ਜੰਗ ਜਿੱਤ ਕੇ ਆਇਆਗਾ, ਕਿ ਭਾਈ ਇਹ ਤੋਂ ਪਰੇ ਰਹੋ, ਜਾਣੀ ਕਿ ਇਹ ਬੰਦਾ ਬਹੁਤ ਨਾਇਕ ਆ, ਸ਼ਹੀਦ ਆ, ਇਹਨੂੰ ਦਰਜਾ ਦੇਣਾ ਬਣਦਾ, ਇਹਨੂੰ ਜਿੰਦਾ ਸ਼ਹੀਦ ਦਾ, ਕਿ ਭਾਈ ਤੁਸੀਂ ਇਹਦੇ ਉੱਪਰ ਜਿਹੜਾ ਕੋਈ ਹੱਥ ਜਾਂ ਇਹ ਤੋਂ ਮੂੰਹ ਤੋਂ ਕੋਈ ਗੱਲ ਨਾ ਕਢਾ ਲਓ। ਕਹਿਣ ਦਾ ਭਾਵ ਕਿ ਮਜੀਠੀਆ ਆਪ ਤਾਂ ਅੰਦਰ ਹੈਗਾ ਹੀ ਹੈਗਾ ਸੀ ਤੇ ਹੁਣ ਇੱਕ ਇੰਸਪੈਕਟਰ ਵੀ ਅੰਦਰ ਕਰ ਲਿਆ। ਚੱਲ ਜੀ ਲੱਗੇ ਰਹੂਗਾ ਦੋਨਾਂ ਦਾ, ਵਧੀਆ ਗੱਲ ਆ, ਬਾਤਾਂ ਕਰ ਲੈਣਗੇ। ਕਹਿੰਦੇ ਮਜੀਠੀਏ ਨੂੰ ਤਾਂ ਪਹਿਲਾਂ ਹੀ ਨੀਂਦ ਨਹੀਂ ਆਉਂਦੀ ਸੀ, ਕਹਿੰਦੇ ਹੁਣ ਚਲੋ ਦੋ ਜਣੇ ਰਲ ਜਾਣਗੇ, ਗੱਲਾਂ ਬਾਤਾਂ ਸ਼ੁਰੂ ਹੋ ਜਾਇਆ ਕਰਨਗੀਆਂ। ਨਾਲ ਹੀ ਹੁਣ ਇਹ ਜਿਹੜਾ ਮਜੀਠੀਏ ਦੇ ਵਕੀਲਾਂ ਵੱਲੋਂ ਇੱਕ ਪੰਜਾਬ ਦੇ DGP ਤੇ ਭਗਵੰਤ ਮਾਨ ਨੂੰ ਇੱਕ ਖੁੱਲ੍ਹੀ ਚੇਤਾਵਨੀ ਦੇ ਦਿੱਤੀ ਆ। ਉਹ ਚੇਤਾਵਨੀ ਕੀ ਆ? ਉਹਨਾਂ ਨੇ ਕਿਹਾ ਕਿ ਜਿਹੜਾ ਇਹ ਤੁਸੀਂ ਇਹਨੂੰ ਡਰੱਗ ਦੇ ਨਾਲ ਜਿਹੜਾ ਕੇਸ ਹੈ ਜੋੜਿਆ ਜਾਂਦਾ ਹੈਗਾ, ਜੋੜ ਕੇ ਦੇਖਿਆ ਜਾਂਦਾ, ਪਰ ਕਹਿੰਦੇ ਮਾਮਲਾ ਹੈਗਾ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ। ਕਹਿੰਦੇ ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਇੱਕ ਛੋਟੀ ਜਿਹੀ ਧਾਰਾ ਵੀ ਲਾ ਕੇ ਜਿਹੜਾ ਡਰੱਗ ਦੀ ਦਿਖਾਓ ਤਾਂ ਅਸੀਂ ਫਿਰ ਦੱਸਾਂਗੇ। ਸਿੱਧਾ ਲਲਕਾਰਿਆ ਗਿਆ ਭਗਵੰਤ ਮਾਨ ਤੇ ਪੰਜਾਬ ਦੇ DGP ਨੂੰ। ਤੇ ਹੁਣ ਇੱਕ ਉਹ ਬੰਨੀ ਦਾੜ੍ਹੀ ਵਾਲਾ ਚੀਮਾ, ਜਿਹੜਾ ਦਲਜੀਤ ਚੀਮਾ, ਉਹ ਖੱਚਰ ਹਾਸੀ ਹੱਸਦਾ ਹਰੇਕ ਥਾਂ ਤੇ ਮੂਹਰੇ ਹੁੰਦਾ ਗਾ ਉਹ। ਪਤਾ ਨਹੀਂ ਉਹਦੇ ਕੀ ਬਾਹਾਂ ਆਕੜ ਗਈਆਂ ਮਜੀਠੀਏ ਨੂੰ ਮਿਲਣ ਲੱਗਿਆ। ਪੰਜ ਸੱਤ ਜਾਣਿਆਂ ਨੂੰ ਲੈ ਕੇ ਵਗ ਜਾਂਦੇ ਆ ਰੋਜ਼ ਆ ਜਦੋਂ ਉਹਦੀ ਪੇਸ਼ੀ ਹੁੰਦੀ ਆ। ਕਦੇ ਉਹਨਾਂ ਬਾਰੇ ਸੋਚਿਆ ਕਦੇ ਜਿਹੜੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਆ? ਪਰ ਉਹਨਾਂ ਬਾਰੇ ਨਹੀਂ ਸੋਚਣਾ। ਤੁਹਾਡੀਆਂ ਗੋਗੜਾਂ ਭਰਦੀਆਂ ਨੇ, ਤੁਹਾਡੇ ਘਰ ਭਰਦੇ ਆ। ਤੁਸੀਂ ਉਹਨਾਂ ਬਾਰੇ ਸੋਚਣਾ ਕਿ ਸਾਡਾ ਫਾਇਦਾ ਜੀ ਇਹ ਫਲਾਨੀ ਪਾਰਟੀ ਨੇ ਕੀਤਾ, ਸਾਡੇ ਘਰ ਦਾ ਜਿਹੜਾ ਗੱਡੀਆਂ ਤੋਂ ਲੈ ਕੇ ਜਿਹੜਾ ਮਹਿੰਗੀਆਂ ਕਾਰਾਂ, ਕੋਠੀਆਂ ਤੇ ਇੱਕ ਜਿਹੜਾ ਪ੍ਰਾਪਰਟੀ ਬਣਾਈ ਆ, ਇਹ ਅਸੀਂ ਇਸ ਪਾਰਟੀ 'ਚ ਬਣਾਈ ਹੈ, ਇਸ ਕਰਕੇ ਤੁਸੀਂ ਚਾਪਲੂਸੀ ਕਰਦੇ ਹੋ। ਇਸ ਕਰਕੇ ਮੈਂ ਪੁਲਿਸ ਵਾਲਿਆਂ ਨੂੰ ਦੁਬਾਰੇ ਬੇਨਤੀ ਫਿਰ ਕਰਦਾਗਾ ਕਿ ਭਾਈ ਜਿੰਨੇ ਮਾੜੇ ਅਨਸਰ ਆ, ਤੁਸੀਂ ਆਪਣੀਆਂ ਆਦਤਾਂ ਜ਼ਰੂਰ ਸੁਧਾਰੋ, ਕਿਉਂਕਿ ਲੋਕ ਤੁਹਾਡੇ ਉੱਪਰ ਉਂਗਲਾਂ ਕਿਉਂ ਚੁੱਕਦੀਆਂ ਨੇ ਅੱਜ, ਕਿਉਂ ਚੁੱਕੀਆਂ ਜਾਂਦੀਆਂ? ਕਿਉਂਕਿ ਤੁਸੀਂ ਆਪਣਾ ਕਿਰਦਾਰ ਹੀ ਸੱਤੀ ਕਰ ਲਿਆ। ਇਸ ਕਰਕੇ ਅੱਜ ਤੁਹਾਡੇ ਉੱਪਰ ਜਿਹੜੀਆਂ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ। ਅੱਜ ਤੁਹਾਡੀ ਜਿਹੜੀ ਪੁਲਿਸ ਦੀ ਜਿਹੜੀ ਆ ਛਵੀ ਆ, ਉਹ ਪੰਜਾਬ ਦੇ ਵਿੱਚ ਖਰਾਬ ਹੋ ਰਹੀ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਕਰੋ। ਤੇ ਨਾਲ ਹੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।